ਮੈਂ ਤੁਹਾਡਾ ਜੀਜਾ।
ਅੱਛਾ।
ਲੈ ਭਾਬੀ, ਲੈ, ਪੀ ਲੈ, ਪੀ ਲੈ। ਦੇ ਜਾ ਕੋਈ ਭੈਣੇ, ਦੇ ਜਾ ਕੋਈ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਛਟੀਆਂ ਖੁਲ੍ਹਾਉਣ ਜਾ ਰਹੇ ਹਾਂ ਤੇ ਆਪਣੇ ਨਾਲ ਜੋਤ ਹੈ, ਨਾਈ ਜੀ, ਤੇ ਇੱਧਰ ਆਪਣੇ ਮਿਸਤਰੀ ਸਾਹਿਬ ਚਾਚਾ ਆ ਗਏ। ਤੇ ਆ ਦੇਖੋ, ਜਾਣ ਲੱਗ ਰਹੇ ਨੇ ਬਾਬੇ ਖੂਹ ਕੰਨੀ ਜਾ ਰਹੇ ਹੁਣ ਅਸੀਂ। ਪਿੱਛੇ ਆਪਣੇ ਆਉਣ ਲੱਗ ਰਹੇ ਨੇ। ਆ ਦੇਖੋ ਜੀ, ਸਾਡੀ ਨਵੀਂ ਭਾਬੀ ਆ ਜਾ ਰਹੇ ਨੇ ਜੀ ਜੋੜਾ। ਤੇ ਪਿੱਛੇ ਆ ਰਹੇ ਨੇ ਆਪਣੇ ਤੁਰ ਕੇ ਸਾਰੇ। ਉਹ ਦੇਖੋ ਪਿੱਛੇ ਬਾਬੇ ਖੂਹ ਦੇ ਅੰਦਰ ਜਾਣ ਲੱਗ ਰਹੇ ਨੇ। ਆ ਖੜੀ ਹੈ ਮਹਿੰਦਰਾ ਜੀਪ ਜੀ। ਉਹ ਜੀਪ ਤੇ ਗਾਣੇ ਲਾ ਰੱਖੇ ਨੇ। ਤਾਂ ਹੁਣ ਅੰਦਰ ਮੱਥਾ ਟਿਕਾਣਗੇ, ਉਸ ਤੋਂ ਬਾਅਦ ਡੇਰੇ 'ਚ ਜਾਣਾ। ਮਾਸੀ ਮੱਥਾ ਟਿਕਾ ਰਹੀ ਆ। ਇੱਧਰ ਬਾਹਰ ਨੱਚਣ ਲੱਗ ਰਹੇ ਜੀਪ ਤੇ ਲੈ। ਫੋਟੋਆਂ ਕਰਨ ਲੱਗ ਰਹੇ ਨੇ, ਫੋਟੋਗ੍ਰਾਫੀ। ਆ ਦੇਖੋ ਜੀ।
ਫੋਟੋ ਖਿੱਚੇ ਸਾਰੇ ਮੈਂਬਰ।
ਆ ਗਏ ਆਪਣੀ ਭੂਆ ਦੇ ਰਿਸ਼ਤੇਦਾਰ ਆ ਗਏ ਸਾਰੇ। ਹੈਂ, ਆ ਦੇਖੋ ਜੀ ਇੱਧਰ।
ਬੋਲ ਪਤਾ ਹੁਣ।
ਮੋਬਾਈਲ ਫੁੱਟ ਗਿਆ ਮੁੰਡੇ ਦਾ, ਕਿਵੇਂ ਹੋ ਰਿਹਾ, ਦੁਖੀ ਹੋ ਰਿਹਾ ਵਿਚਾਰਾ। ਇਹਨੂੰ ਮਦਦ ਕਰੋ ਜੀ, ਇਹਨੂੰ 1-1 ਰੁਪਈਆ ਪਾ ਕੇ 1500 ਦੋ।
ਬਾਈ, ਗੂਗਲ ਪੇ ਤੁਹਾਨੂੰ ਕਰ ਦਾਂਗੇ, ਬਾਰਕੋਡ ਸੈਂਡ ਕਰ ਦਾਂਗੇ। ਹੋਰ ਕੀ?
ਹੈਂ ਫੌਜੀ ਸਾਹਿਬ, ਆਪਾਂ ਥਾਰ 'ਚ ਬੈਠੇ ਨਾ, ਜੀਪ, ਜੀਪ ਹੈ। ਇਹ ਹੈਗਾ ਨਵਾਂ ਮਾਡਲ ਹੈ, ਲੈਤੀ ਹੋਈ ਹੈ ਹਜੇ। ਆ ਦੇਖ, ਇੱਧਰ ਬਕਸਾ ਵੀ ਤਾਂ ਰੱਖਿਆ ਪਿੱਛੇ, ਫਿਰਦੇ ਨੇ ਚੜੇ, ਤਾਰਾਂ ਨਾ ਪੱਟਦੀਆਂ ਓਏ।
ਆ ਦੇਖੋ ਜੀ, ਸੀਟ ਬੈਲਟ। ਤੂੰ ਚੱਲ ਪਾ।
ਸੀਟ ਬੈਲਟ ਵੀ ਲਵਾ ਰੱਖੀ ਹੈ।
ਸਾਡੀ ਗੱਡੀ 'ਚ ਕਿਆ ਭਾਈ?
ਦਿਖਾ ਬਾਈ।
ਦੂਜੀ ਦੀ ਬੈਲਟ।
ਕਿਹਦੀ?
ਆ ਦੇਖੋ।
ਉਧਰ ਅਰਦਾਸ ਹੋਣ ਲੱਗ ਰਹੀ ਆ।
ਮੈਂ ਤੁਹਾਡਾ ਜੀਜਾ, ਮੈਂ ਤੁਹਾਡਾ ਜੀਜਾ।
ਅੱਛਾ, ਮੈਂ ਅੰਦਰ ਤਾਂ ਨਹੀਂ ਗਿਆ, ਰੁਮਾਲ ਨਹੀਂ ਹੈਗੀ ਮੇਰੇ ਕੋਲ। ਆ ਖੁਸ਼ੀ ਆ ਜੀ।
ਆ ਮੇਰੀ ਭਾਣਜੀ ਆ ਜੀ, ਅਸੀਂ ਛਟੀਆਂ ਖੁਲ੍ਹਾਉਣ ਆਏ ਹੋਏ ਹਾਂ।
ਆ ਦੇਖੋ, ਰੌਲਾ ਪਾ ਕੇ ਉਧਰ ਅਰਦਾਸ ਹੋ ਰਹੀ ਹੈ। ਬਾਬੇ ਨੇ ਦੇਗ ਵੰਡੀ ਆ, ਦੇਖੋ ਅਰਦਾਸ ਕਰਕੇ ਹੁਣ।
ਤਾਂ ਹੁਣ ਆਪਾਂ ਡੇਰੇ ਵਾਲੀ ਸਾਈਡ ਆ ਗਏ। ਹੁਣ ਇੱਥੇ ਦਿਖਾਊਂਗਾ ਤੁਹਾਨੂੰ ਇੰਨਾ ਘੈਂਟ ਮਾਹੌਲ। ਉਰੇ ਖੇਡਣਗੇ ਛਟੀਆਂ, ਪਿੱਛੇ ਆਉਣ ਲੱਗ ਰਹੇ ਨੇ। ਡੇਰਾ ਕਿੰਨਾ ਬਦਲ ਗਿਆ ਪਹਿਲਾਂ ਨਾਲੋਂ। ਡੇਰੇ 'ਚ ਆ ਗਏ ਆਪਾਂ ਹੁਣ। ਇੱਥੇ ਪਿੱਛੇ ਉੱਤੇ ਛਟੀਆਂ ਖੇਡਣਗੇ। ਉਹ ਦਿਖਾਓ ਦਰਖਤ ਲਵੇ ਤੇ ਉਹ ਆ ਗਏ ਉਹ ਵੀ। ਉੱਤੇ ਉਹਦੇ ਚ ਆਪਣੇ ਫੇਰ ਦੇ ਭਾਬੀ ਨਾਲ ਛਟੀਆਂ ਖੇਡਾਂਗੇ। ਭਾਬੀ ਦਾ ਲੀਲ ਪਾ ਦੇਣਾ ਮਾਰ ਕੇ।
ਤੂੰ ਹੀ ਬਚਦੀ, ਤੇਰੀ ਪੈਣਗੀ।
ਅਰੇ ਮਰ ਗਿਆ ਸੁੰਡੂ, ਅੱਜ ਤੇਰੀ ਮੰਮੀ ਦੇ ਨਾਲ ਛਟੀਆਂ।
ਤੇ ਮੰਮੀ ਨੇ ਭਜਾ ਦੇਣਾ ਇੱਥੋਂ, ਕਿੱਥੇ ਆਉਣਾ ਵੀ ਨਹੀਂ।
ਹਾਂ ਹਾਂ।
ਜਾਨ ਬਥੇਰੀ ਆ, ਜਾਨ ਬਥੇਰੀ ਆ ਭਾਬੀ ਚ, ਕੋਈ ਚੱਕਰ ਨਹੀਂ। ਹੌਲੀ ਨਾ ਮਾਰੀ ਯਾਰ, ਹੌਲੀ। ਦੋ ਨਹੀਂ, ਚਾਰ। ਮੈਂ ਤਿੰਨ ਪਹਿਲਾਂ ਇੱਕ ਚਾਰ ਲਾਉਣੀ।
ਖਿੱਚ ਕੇ, ਖਿੱਚ ਕੇ।
ਮੈਂ ਤਿੰਨ ਲਾਈ, ਤੂੰ ਚਾਰ।
ਜਨਾਨੀ ਚਾਰ ਲਾਊਗੀ।
ਇੱਕ ਹੋਰ। ਨਾ, ਨਾ, ਇੱਕ ਹੋਰ ਲਾ, ਇੱਕ ਹੋਰ ਲਾ।
ਲਾ ਦੇ, ਲਾ ਦੇ।
ਸਾਰੇ ਪੇਪਰ ਜਨਾਨੀ ਨਹੀਂ ਹੈਗੀ, ਜਾਨਵਰ ਹੈ ਤਾਂ।
ਚਾਰ ਰਹਿ ਗਿਆ ਪਾਲੀ ਵੀਰੇ।
ਆ ਪੋਲਾ
ਗਲਤੀ ਕਰੀ ਆ ਯਾਰ।
ਰਾਤ ਨੂੰ ਭਾਬੀ ਔਖੀ
ਪਿੰਜਣੀ ਤੇ ਮਾਰ, ਪਿੰਜਣੀ।
ਸਾਹ ਰੋਟੀ ਵੀ ਖਾਣੀ ਹੈ।
ਆਪੇ ਚੱਕ ਲੂਗਾ ਬਾਬਾ, ਮੇਰੇ ਮਾਰੂਗਾ। ਚੱਲ ਛੱਡ ਦੇ ਹੁਣ, ਹੁਣ ਬਸ ਹੋਰ ਨਹੀਂ ਖੇਡਣਾ, ਬਸ ਇੱਥੇ।
ਬਸ ਖੇਡੀ ਜਾਂਦੇ ਆਪਾਂ।
ਲਾਲਾ ਵਾਲੇ ਪੀਰ ਕੀ ਨਹੀਂ ਚੱਲੇ ਛਟੀਆਂ ਖੇਡ ਕੇ ਹੁਣ। ਆਹ ਦੇਖੋ ਪਿੱਛੇ ਆਉਣ ਲੱਗ ਰਹੇ ਨੇ, ਆ ਬੈਠੇ ਨੇ ਜਿਪਸੀ 'ਚ। ਗੱਡੀ ਖੜ ਗਈ, ਪੰਪ ਕਰਨੀ ਪੈਣੀ ਆ। ਆ ਦੇਖੋ ਵਿਚਾਲੇ ਖੜ ਗਈ, ਉਧਰੋਂ ਵੈਨ ਆ ਰਹੀ ਆ। ਕੀ ਹੋ ਗਿਆ?
ਭਾਬੀ ਨੂੰ ਚੁੰਗਣੀ ਦੇਤੀ।
ਲੈ ਭਾਬੀ, ਲੈ, ਪੀ ਲੈ, ਪੀ ਲੈ।
ਆਹ ਦੇਖੋ, ਇੱਧਰਲੀ ਸਾਈਡ ਡਿਸਪੈਂਸਰੀ ਬਣਨ ਲੱਗ ਰਹੀ ਹੈ ਨਵੀਂ, ਤੇ ਆਹ ਪਿੱਛੇ ਬਣ ਰਹੀ ਹੈਗੀ ਇੱਧਰਲੀ। ਉਹ ਪਿੱਛੇ ਰਹਿ ਗਈਆਂ ਤਾਂ ਸਾਰੀ ਜਗ੍ਹਾ ਵਿਹਲੀ ਪਈ ਆ ਅੱਜ। ਆਹ ਦੇਖੋ ਜੀ, ਜਲੇਬੀਆਂ ਲਿਆ ਕੇ ਦਿੱਤੀਆਂ ਨੇ। ਬੁੱਢੇ ਦੇ ਭੋਗ ਤੇ ਆਏ, ਮੱਥਾ ਟੇਕਣ ਦੀ ਕੀ ਕਰਨ ਲੱਗ ਰਹੇ ਨੇ। ਗੁਰਦੁਆਰੇ ਆਏ ਮੱਥਾ ਟੇਕਣ, ਬੁੱਢੇ ਦਾ ਭੋਗ ਆ, ਜਲੇਬੀਆਂ ਲੱਗੇ ਖਾਣ ਉਰੇ ਆ ਕੇ। ਦੇਖੋ, ਮੈਂ ਡੱਬਾ ਚੱਕੀ ਫਿਰਦਾ ਲੱਡੂ ਵਾਲਾ। ਕੁਲਦੀਪ ਨੇ ਨਵਾਂ ਕੰਮ ਖੋਲ੍ਹਿਆ, ਦੇਖੋ, ਗੁਰਦੁਆਰੇ ਮੂਹਰੇ ਬੈਠ ਕੇ।
ਇੱਧਰ ਹੋ ਜਾਓ, ਦੇ ਜਾ ਕੋਈ ਭੈਣੇ, ਦੇ ਜਾ ਕੋਈ।
ਅਸੀਂ ਹੁਣ ਘਰੇ ਜਾ ਰਹੇ ਹਾਂ ਮੱਥਾ ਟੇਕ ਕੇ। ਆ ਦੇਖੋ, ਸਾਰੇ ਆ ਗਏ।
ਜਲੇਬੀ ਖਾ ਲਓ, ਜਲੇਬੀ।
ਤੇ ਗੈਂਗਸਟਰ ਵੀ ਪਹੁੰਚੇ ਹੋਏ ਨੇ ਸਾਡੇ ਨਾਲ ਹਰਿਆਣੇ ਦੇ। ਇਹਦੇ ਖਾਸੀ ਪਰਚੇ ਹੋ ਗਏ ਜੀ। ਡੱਬ 'ਚ ਅਸਲਾ ਰੱਖਦੇ ਨੇ। ਦਿਖਾਤਾ ਤੇ ਉੱਥੇ ਲੋਕ ਡਰ ਗਏ।
ਗੱਡੀ 'ਚ ਢਾਤਾ।
ਆਹ ਦੇਖੋ ਜੀ, ਇੱਧਰ ਕਾਲੂ ਹਲਵਾਈ ਰਸਗੁੱਲਿਆਂ 'ਚ ਨੂਣ ਪਾਤਾ।